ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਰਕਾਰੀ ਤੰਤਰਾਂ ਦੁਆਰਾ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਰਾਜਾਂ ਦੇ ਵਿੱਚ ਇੱਕ 소ਛਾ ਛੱਡਿਆ ਜਾ ਰਿਹਾ ਹੈ ਅੱਜ ਹਰਿਆਣੇ ਦੇ ਵਿੱਚ ਤੇ ਰਾਜਸਥਾਨ ਦੇ ਵਿੱਚੋਂ ਬਹੁਤ ਸਾਰੇ ਫੋਨ ਆ ਰਹੇ ਆ ਤੇ ਕਈ ਚੈਨਲਾਂ ਦੇ ਉੱਪਰ ਕਈ ਜਗ੍ਹਾ ਤੇ ਕਈ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਸਰਦਾਰ ਜਗੀ ਸਿੰਘ ਡੱਲੇਵਾਲ ਜੀ ਸਾਡੇ ਵਿੱਚ ਨਹੀਂ ਰਹੇ ਸ਼ਹੀਦ ਹੋ ਗਏ ਇਹ ਬਿਲਕੁਲ ਜੋ ਗਲਤ ਖਬਰ ਫੈਲਾਈ ਜਾ ਰਹੀ ਹੈ ਇਹ ਸਰਕਾਰ ਦੁਆਰਾ ਇੱਕ ਪ੍ਰੋਪੋਗੈਂਡਾ ਰਚਿਆ ਜਾ ਰਿਹਾ ਹੈ ਤਾਂ ਕਿ ਆਪਣਾ ਚੈੱਕ ਕੀਤਾ ਜਾ ਸਕੇ ਵੀ ਆਪਾਂ ਕਿੰਨਾ ਕਿਸੇ ਰਿਐਕਸ਼ਨ ਕਰਦੇ ਆ ਸਰਦਾਰ ਜਗਜੀਤ ਸਿੰਘ ਢੱਲੇਵਾਲ ਚੜ੍ਹਦੀ ਕਲਾ ਚ ਨੇ 31ਵਾਂ ਦਿਨ ਹੋ ਗਿਆ ਅਜ ਮਰਨ ਵਰਤ ਨੂੰ 11 ਵਜੇ ਦਾ ਟਾਈਮ ਆ ਅੱਜ 26 ਦਸੰਬਰ ਆ ਹੁਣ ਤੱਕ ਜਗਜੀਤ ਸਿੰਘ ਢੱਲੇਵਾਲ ਜੀ ਚੜ੍ਹਦੀ ਕਲਾ ਚ ਨੇ ਮੋਰਚਾ ਚੜ੍ਹਦੀ ਕਲਾ ਚ ਹੈ ਮੋਰਚਾ ਜਿੱਤਵਲ ਜਾ ਰਿਹਾ ਹੈ ਸਰਕਾਰਾਂ ਚਾਹ ਰਾਜ ਸਰਕਾਰ ਹੋਵੇ ਚਾਹ ਕੇਂਦਰ ਦੀ ਸਰਕਾਰ ਜਿਹਦੇ ਪ੍ਰਤੀ ਮੰਗਾਂ ਨੇ ਉਹ ਸਰਕਾਰਾਂ ਬੈਕਫੁੱਟ ਤੇ ਆਈਆਂ ਹੋਈਆਂ ਸਰਕਾਰਾਂ ਦੇ ਚਿਹਰੇ ਨੰਗੇ ਹੋ ਰਹੇ ਨੇ ਤੇ ਤਾਂ ਵਾਰ-ਵਾਰ ਇਹ ਸੋਸ਼ਲ ਮੀਡੀਆ ਰਾਹੀਂ ਫਲਾਇਆ ਜਾ ਰਿਹਾ ਹੈ ਭਰਮ ਫਲਾਇਆ ਜਾ ਰਿਹਾ ਰੋਜ਼ਾਨਾ ਕਦੀ ਕਿਸੇ ਚੈਨਲ ਰਾਹੀਂ ਕਦੇ ਕਿਸੇ ਸੋਸ਼ਲ ਮੀਡੀਆ ਰਾਹੀਂ ਇਹ ਭਰਮ ਫਲਾਇਆ ਜਾ ਰਹੇ ਨੇ ਅਸੀਂ ਕਹਿਣਾ ਚਾਹੁੰਦੇ ਆ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਚੜ੍ਹਦੀ ਕਲਾ ਚ ਨੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੱਗੇ ਵੀ ਚੜ੍ਹਦੀ ਕਲਾ ਚ ਰਹਿਣਗੇ ਤੇ ਅਸੀਂ ਉਮੀਦ ਕਰਦੇ ਆ ਤੁਸੀਂ ਸਾਰੇ ਵਹਿੀਰਾਂ ਕੱਤਦੇ ਹੋਏ ਖਨੋਰੀ ਮੋਰਚੇ ਨੂੰ ਪਹੁੰਚੋ ਇਸ ਨੂੰ ਹੋਰ ਮਜ਼ਬੂਤ ਕਰੀਏ ਤਾਂ ਕਿ ਜੋ ਸਰਕਾਰ ਜਾਂ ਤੰਤਰ ਜਿਹੜਾ ਇਸ ਮੋਰਚੇ ਨੂੰ ਜਿਹੜਾ ਡੀਰੇਲ ਕਰਨ ਵਾਸਤੇ ਜਾਂ ਸਰਦਾਰ ਜਗਜੀਤ ਸਿੰਘ ਡੱਲੇਵਾਲੂ ਕਦੇ ਵੀ ਇਥੋਂ ਮੋਰਚੇ 'ਤੇ ਚੱਕਣ ਦਾ ਪ੍ਰਯਾਸ ਕਰਦੇ ਨੇ ਉਸ ਵਾਸਤੇ ਆਪਾਂ ਹੋਰ ਮਜ਼ਬੂਤੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ